ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਹੜ੍ਹ ਦਾ ਖਤਰਾ ਬਣਿਆ ਹੋਇਆ ਹੈ। ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਤੋਂ ਬਾਅਦ ਕਿਸਾਨਾਂ ਦੇ ਸਾਹ ਸੁੱਕ ਗਏ ਨੇ। ਇਸ ਵਿਚਕਾਰ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। Sultanpur Lodhi ਇਲਾਕੇ ਨਾਲ ਸੰਬੰਧਿਤ ਪਿੰਡ ਆਲੀ ਕਲਾਂ ਵਿੱਚ ਕਿਸਾਨਾਂ ਵੱਲੋਂ ਲਗਾਏ ਗਏ ਆਰਜੀ ਬੰਨ ਟੁੱਟ ਗਿਆ। ਹਾਲਾਂਕਿ ਇਸ ਨੂੰ ਬਚਾਉਣ ਲਈ ਇਲਾਕੇ ਦੇ ਲੋਕਾਂ, ਸੰਤਾਂ ਮਹਾਂਪੁਰਸ਼ਾਂ ਦੀ ਅਗਵਾਈ 'ਚ ਦਿਨ ਰਾਤ ਯਤਨ ਕੀਤੇ ਜਾ ਰਹੇ ਸਨ। ਕਮਜ਼ੋਰ ਥਾਵਾਂ ਤੇ ਬੰਨ ਨੂੰ ਮਜ਼ਬੂਤ ਕਰਨ ਦਾ ਕੰਮ ਕਈ ਦਿਨਾਂ ਤੋਂ ਜਾਰੀ ਸੀ। ਦੱਸ ਦਈਏ ਕਿ ਸਾਲ 2023 ਵਿੱਚ ਵੀ ਇਸੀ ਜਗ੍ਹਾ ਤੋਂ ਬੰਨ ਟੁੱਟਾ ਸੀ, ਜਿਸ ਤੋਂ ਬਾਅਦ ਕਰੀਬ 35 ਪਿੰਡਾਂ ਦੀਆਂ ਹਜ਼ਾਰਾਂ ਏਕੜ ਫਸਲ ਖਰਾਬ ਹੋ ਗਈ ਸੀ।
ਉਹ ਲੱਕੜਾਂ ਲਾ ਨਾ ਕਿ ਤਾਰੂ ਬੰਦੇ, ਉਹ ਲੱਕੜਾਂ ਲਾ ਪਾਣੀ ਆ ਤੇ ਲੱਕੜਾਂ ਲਾ, ਉਹ ਲੱਕੜ ਲਾ ਪਰਲੀ ਬਣ ਕੇ।
ਬੰਨ ਟੁੱਟ ਗਿਆ ਵੀਰ, ਬੰਨ। ਬੰਨ ਟੁੱਟ ਗਿਆ ਵੀਰ, ਬੰਨ ਆਲੀ ਜੜਾ।
ਉਹ ਗਾਣਾ ਬੜਾ ਤਾਰੂ।
ਓਏ ਓਏ, ਗਿਰਨਾ ਕਿ ਗਿਰਦਾ ਓਏ।
ਉਹ ਲੱਕੜ ਲਾ।
ਓਏ ਇਹਨੂੰ ਆ। ਉਹ ਵੀਰ, ਛੇਤੀ ਛੇਤੀ ਪਹੁੰਚਾ, ਪਾਣੀ ਰੁਕ ਜਾਣਾ ਵਾ, ਪਾਣੀ ਰੁਕ ਜਾਣਾ, ਛੇਤੀ ਆਓ ਮੇਰੇ ਵੀਰਾ, ਛੇਤੀ ਪਹੁੰਚੋ ਮੇਰੇ ਵੀਰਾ, ਪਿੰਡ ਆਲੀ ਖੁਰਦਾ।
ਜਾਓ ਫਿਰ ਲੱਕੜ।
ਉਹ ਵੀਰ, ਬੰਨ ਟੁੱਟ ਗਿਆ, ਬੰਨ ਪਿੰਦੇ ਪਏ ਕੋਲੋਂ, ਬੰਨ ਟੁੱਟ ਗਿਆ, ਛੇਤੀ ਪਹੁੰਚਾ, ਬੰਨ ਟੁੱਟ ਗਿਆ, ਛੇਤੀ। ਚਲੋ ਚਲੋ ਚਲੋ, ਪਰਾਂ ਜਾਓ। ਬੰਨ ਟੁੱਟ ਗਿਆ, ਛੇਤੀ ਪਹੁੰਚੋ ਮੇਰੇ ਵੀਰ।
ਖਾਲਸਾ ਵਾਹਿਗੁਰੂ ਜੀ ਫਤਿਹ। ਆਲੀ ਕਲਾਂ ਵਾਲੇ ਬੰਨ ਦੇ ਵਿੱਚ ਤੋੜ ਹੋ ਗਿਆ। ਮੇਰੇ ਵੀਰ, ਜਿਨ੍ਹਾਂ ਦੇ ਟਰੈਕਟਰ ਟਰਾਲੀ ਖਲੋਤੇ ਆ, ਵਿੱਚ ਖੜੇ ਆ ਨਾ, ਉਹ ਆਪਣਾ ਵੀਰ ਸਮਾਨ ਸੇਫ ਜ਼ਿਆਦਾ ਡੰਗਰ ਡੁੰਗਰ ਆਪਦੇ ਸੇਫ ਜਗ੍ਹਾ ਤੇ ਕਰ ਲਓ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਹੜ੍ਹ ਦਾ ਖਤਰਾ ਬਣਿਆ ਹੋਇਆ ਹੈ। ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਤੋਂ ਬਾਅਦ ਕਿਸਾਨਾਂ ਦੇ ਸਾਹ ਸੁੱਕ ਗਏ ਨੇ। ਇਸ ਵਿਚਕਾਰ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। Sultanpur Lodhi ਇਲਾਕੇ ਨਾਲ ਸੰਬੰਧਿਤ ਪਿੰਡ ਆਲੀ ਕਲਾਂ ਵਿੱਚ ਕਿਸਾਨਾਂ ਵੱਲੋਂ ਲਗਾਏ ਗਏ ਆਰਜੀ ਬੰਨ ਟੁੱਟ ਗਿਆ। ਹਾਲਾਂਕਿ ਇਸ ਨੂੰ ਬਚਾਉਣ ਲਈ ਇਲਾਕੇ ਦੇ ਲੋਕਾਂ, ਸੰਤਾਂ ਮਹਾਂਪੁਰਸ਼ਾਂ ਦੀ ਅਗਵਾਈ 'ਚ ਦਿਨ ਰਾਤ ਯਤਨ ਕੀਤੇ ਜਾ ਰਹੇ ਸਨ। ਕਮਜ਼ੋਰ ਥਾਵਾਂ ਤੇ ਬੰਨ ਨੂੰ ਮਜ਼ਬੂਤ ਕਰਨ ਦਾ ਕੰਮ ਕਈ ਦਿਨਾਂ ਤੋਂ ਜਾਰੀ ਸੀ। ਦੱਸ ਦਈਏ ਕਿ ਸਾਲ 2023 ਵਿੱਚ ਵੀ ਇਸੀ ਜਗ੍ਹਾ ਤੋਂ ਬੰਨ ਟੁੱਟਾ ਸੀ, ਜਿਸ ਤੋਂ ਬਾਅਦ ਕਰੀਬ 35 ਪਿੰਡਾਂ ਦੀਆਂ ਹਜ਼ਾਰਾਂ ਏਕੜ ਫਸਲ ਖਰਾਬ ਹੋ ਗਈ ਸੀ।
ਉਹ ਲੱਕੜਾਂ ਲਾ ਨਾ ਕਿ ਤਾਰੂ ਬੰਦੇ, ਉਹ ਲੱਕੜਾਂ ਲਾ ਪਾਣੀ ਆ ਤੇ ਲੱਕੜਾਂ ਲਾ, ਉਹ ਲੱਕੜ ਲਾ ਪਰਲੀ ਬਣ ਕੇ।
ਬੰਨ ਟੁੱਟ ਗਿਆ ਵੀਰ, ਬੰਨ। ਬੰਨ ਟੁੱਟ ਗਿਆ ਵੀਰ, ਬੰਨ ਆਲੀ ਜੜਾ।
ਉਹ ਗਾਣਾ ਬੜਾ ਤਾਰੂ।
ਓਏ ਓਏ, ਗਿਰਨਾ ਕਿ ਗਿਰਦਾ ਓਏ।
ਓਏ ਇਹਨੂੰ ਆ। ਓ ਵੀਰ, ਛੇਤੀ ਛੇਤੀ ਪਹੁੰਚਾ, ਪਾਣੀ ਰੁਕ ਜਾਣਾ ਵਾ, ਪਾਣੀ ਰੁਕ ਜਾਣਾ, ਛੇਤੀ ਆਓ ਮੇਰੇ ਵੀਰਾ, ਛੇਤੀ ਪਹੁੰਚੋ ਮੇਰੇ ਵੀਰਾ। ਪਿੰਡ ਆਲੀ ਖੁਰਦਾ।
ਆਵੇ ਇੱਥੋਂ ਹੀ ਪਾੜਦੀ ਜਾਂਦੀ ਚਾਰੇ ਜਾਓ ਫਿਰ ਲੱਕੜ।
ਉਹ ਵੀਰ, ਬੰਨ ਟੁੱਟ ਗਿਆ, ਬੰਨ ਪਿੰਦੇ ਪਏ ਕੋਲੋਂ, ਬੰਨ ਟੁੱਟ ਗਿਆ, ਛੇਤੀ ਭੱਜਾ, ਬੰਨ ਟੁੱਟ ਗਿਆ, ਛੇਤੀ। ਚਲੋ ਚਲੋ ਚਲੋ, ਪਰਾਂ ਜਾਓ। ਬੰਨ ਟੁੱਟ ਗਿਆ, ਛੇਤੀ ਪਹੁੰਚੋ ਮੇਰੇ ਵੀਰ।
ਖਾਲਸਾ ਵਾਹਿਗੁਰੂ ਜੀ ਫਤਿਹ। ਆਲੀ ਕਲਾਂ ਵਾਲੇ ਬੰਨ ਦੇ ਵਿੱਚ ਤੋੜ ਹੋ ਗਿਆ। ਮੇਰੇ ਵੀਰ ਜਿਨ੍ਹਾਂ ਦੇ ਟਰੈਕਟਰ ਟਰਾਲੀ ਖਲੋਤੇ ਆ, ਵਿੱਚ ਖੜੇ ਆ ਨਾ, ਉਹ ਆਪਣਾ ਵੀਰ ਸਮਾਨ ਸੇਫ ਜ਼ਿਆਦਾ ਡੰਗਰ ਡੁੰਗਰ ਆਪਦੇ ਸੇਫ ਜਗ੍ਹਾ ਤੇ ਕਰ ਲਓ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।